ਹਾਂਜੀ ਦੋਸਤੋ, ਇਹਨਾਂ ਦਾ ਇਹ, ਘਰ ਦਾ ਮਾਹੌਲ ਦਿਖਾਉਂਦੇ ਆ। ਇਹ ਪਾਣੀ ਵਿੱਚੋਂ ਕਿਸ ਤਰੀਕੇ ਨਾਲ ਲੰਘ ਕੇ ਜਾਂਦੇ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਤੁਹਾਨੂੰ ਦਿਖਾਉਂਦੇ ਆ। ਇਹ ਸਾਰਾ ਪਾਣੀ ਬਹੁਤ ਗੰਦਗੀ ਨਾਲ ਭਰਿਆ ਤੇ ਇਹਦੇ ਵਿੱਚੋਂ ਦੀ ਲੰਘ ਕੇ ਬੱਚੇ ਬੁੱਢੇ ਜਦੋਂ ਸਕੂਲੇ ਵੀ ਜਾਂਦੇ, ਉਦੋਂ ਇਹਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ ਇਹਨਾਂ ਨੂੰ। ਅਸੀਂ ਤੁਹਾਨੂੰ ਇਹਨਾਂ ਦੇ ਘਰ ਦੇ ਬਹੁਤ ਜ਼ਿਆਦਾ ਕਰੀਬ ਜਾ ਕੇ ਦਿਖਾਉਂਦੇ ਹਾਂ ਤੇ ਕਿਸ ਕਿੰਨਾ ਮੁਸ਼ਕਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਜਦੋਂ ਸਕੂਲੇ ਬੱਚੇ ਜਾਂਦੇ, ਉਦੋਂ ਉਦੋਂ ਵੀ ਇਸੇ ਤਰ੍ਹਾਂ ਹੀ ਮਿਲ ਕੇ
ਡਿੱਗ ਡਿੱਗ ਕੇ ਵਰਦੀਆਂ ਖਰਾਬ ਕਰ ਲੈਂਦੇ ਆ।
ਕਈ ਬੱਚੇ ਬਿਮਾਰ ਹੋ ਗਏ ਜੀ।
ਇਹ ਵੇਖੋ ਜੀ, ਪਾਣੀ ਕਿੰਨਾ ਕਿੰਨਾ। ਇਹ ਥੱਲੇ ਪਾਣੀ ਦਿਖਾ ਲਿਆ ਜਾਏ, ਇੱਧਰ ਵੀ ਦਿਖਾਇਆ। ਉਹ ਸਾਰਾ ਇਹਨਾਂ ਦੇ ਘਰਾਂ ਵਿੱਚ ਵੜਿਆ ਪਾਣੀ ਦੂਰ ਤੱਕ। ਬੱਚੇ ਫਿਰ ਸਕੂਲੇ ਛੁੱਟੀ ਕਰਦੇ ਜਾਂ ਚੱਲ ਜਾਂਦੇ ਨੇ?
ਛੁੱਟੀਆਂ ਇਹ ਨਹੀਂ ਜਾਂਦੇ।
ਵੇਖੋ ਜੀ, ਇਹਨਾਂ ਦੇ ਅ, ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ, ਕਿਉਂਕਿ ਪਾਣੀ ਵਿੱਚੋਂ ਲੰਘ ਕੇ ਕਦੀ ਤੇ ਇਹਨਾਂ ਦੇ ਪੈਰ ਖਰਾਬ ਹੋ ਜਾਂਦੇ ਤੇ ਕਦੀ ਇਹਨਾਂ ਨੂੰ ਉਸ ਤਰ੍ਹਾਂ ਹੀ ਬੁਖਾਰ ਹੋ ਜਾਂਦਾ ਜਾਂ ਕੋਈ ਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਮੁਸ਼ਕਲ ਆਈ ਰਹਿੰਦੀ ਹੈ। ਸਾਰੇ ਪਾਣੀ ਪਾਣੀ, ਥੋੜੀ ਜਿਹੀ ਬਰਸਾਤ ਹੋਈ ਨਹੀਂ ਤੇ ਪਾਣੀ ਪਾਣੀ ਹੋਇਆ ਨਹੀਂ। ਹਾਂਜੀ, ਚਲੋ ਦ- ਦਿਖਾ ਲਓ ਇਹਨਾਂ ਦੇ ਘਰ ਦਾ ਮਾਹੌਲ ਦਿਖਾ ਲਓ ਜਰਾ। ਇੱਧਰ ਵੀ ਦਿਖਾ ਲਿਆ ਜਾ, ਸਾਰਾ ਪਾਣੀ ਪਾਣੀ।
ਧਿਆਨ ਨਾਲ, ਧਿਆਨ।
ਆਹ ਦਿਖਾ ਲਓ ਜੀ। ਆਹ ਦੇਖੋ, ਕਿੰਨਾ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਬੱਚਿਆਂ ਨੂੰ ਸਕੂਲੇ ਤੇ ਇਹਨਾਂ ਨੂੰ ਕੰਮ ਕਰਦੇ ਜਾ ਰਿਹਾ ਜਾਣਾ ਪੈਂਦਾ ਤੇ ਜ਼ਿਆਦਾਤਰ ਤੇ ਬੱਚੇ ਸਕੂਲ ਜਾਂਦੇ ਹੀ ਨਹੀਂ ਕਿਉਂਕਿ ਇਹਦੇ ਵਿੱਚੋਂ ਲੰਘ ਕੇ ਕਿੰਨੀ ਮੁਸ਼ਕਲ ਹੋਣੀ ਆ।
ਗਾੜੀ ਪਾਣੀ ਜ਼ਿਆਦਾ ਭਾਜੀ, ਪਾਣੀ ਜ਼ਿਆਦਾ, ਗੱਲ ਸੁਣੋ। ਦੂਰ ਨਾ ਜਾਓ। ਸਾਰੀ ਆਈ ਵੀ ਆ,
ਸਾਰੇ ਆਏ ਨਹੀਂ ਆ।
ਆਹ ਦਿਖਾ ਲਓ ਜੀ ਸਾਰਾ ਕੁਝ। ਮਾਨ ਸਾਹਿਬ, ਅਹ, ਬੇਨਤੀ ਆ ਕਿ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਏ, ਕਿਉਂਕਿ ਇਹ ਇੰਨੇ ਅਮੀਰ ਨਹੀਂ ਆ ਕਿ ਆਪਣੇ ਕੋਲੋਂ ਰਸਤਾ ਬਣਾ ਸਕਣ ਜਾਂ ਮਿੱਟੀ ਪਵਾ ਸਕਣ ਜਾਂ ਇੱਥੇ ਇੱਟ ਲਵਾ ਸਕਣ। ਤੇ ਬੇਨਤੀ ਹੈ ਕਿ ਇਹਨਾਂ ਦੇ ਰਸਤੇ ਨੂੰ ਸਾਫ਼ ਕੀਤਾ ਜਾਏ, ਇਹਨਾਂ ਨੂੰ ਸਾਫ਼ ਕਰਵਾਇਆ ਜਾਏ, ਇੱਟਾਂ ਲਵਾਈਆਂ ਜਾਣ, ਬਜਰੀ ਪਵਾਈ ਜਾਏ। ਰਸਤਾ ਬਣ ਗਿਆ ਤੇ ਬੱਚਿਆਂ ਦੀ ਪੜ੍ਹਾਈ ਵੀ ਨਹੀਂ ਖਰਾਬ ਹੋਏਗੀ, ਕਿਉਂਕਿ ਆਪ ਨਹੀਂ ਚਾਹੁੰਦੇ ਕਿ ਇਹ ਕਿਸੇ ਦਾ ਨੁਕਸਾਨ ਹੋਏ। ਆਪ ਤੇ ਬਹੁਤ ਅੱਛੇ ਕੰਮ ਕਰ ਰਹੇ ਹੋ, ਪਰ ਇਹ ਕੁਦਰਤੀ ਆਫਤ ਨਾਲ, ਇਹ ਬਰਸਾਤਾਂ ਨਾਲ ਇਹ ਪਾਣੀ ਖਲੋ ਗਿਆ ਤੇ ਥੋੜੀ ਜਿਹੀ ਬਰਸਾਤ ਹੋਣ ਕਰਕੇ ਇਹ ਪਾਣੀ ਖਲੋ ਗਿਆ, ਕਿਉਂਕਿ ਨਦੀਆਂ ਨਾਲਿਆਂ ਦਾ ਵੀ ਸਾਰਾ ਪਾਣੀ ਇੱਧਰ ਦਾ ਇਹਨੂੰ ਹੀ ਆ ਤੇ ਉੱਪਰ ਬੱਦਲ ਫੇਰ ਹੋਏ ਨੇ, ਪਤਾ ਨਹੀਂ ਕਦੋਂ ਬਰਸਾਤ ਹੋ ਜੇ ਤੇ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏ। ਅਜੇ ਤੇ ਇਹ ਸਾਰਾ ਹੀ ਆਲਾ ਦੁਆਲਾ ਇਹਨਾਂ ਦੇ, ਜੋ ਇਹਨਾਂ ਬੱਕਰੀਆਂ ਰੱਖੀਆਂ, ਗਾਈਆਂ ਮੱਝਾਂ ਰੱਖੀਆਂ, ਜੋ ਵੀ ਹੈ, ਉਹਨਾਂ ਲਈ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ। ਤੇ ਸੋ ਆਹ ਬਿਜਲੀ ਦਾ ਸਾਰੀਆਂ ਤਾਰਾਂ ਨੰਗੀਆਂ ਨੇ, ਪਤਾ ਨਹੀਂ ਕਿਹੜੇ ਵੇਲੇ ਬਰਸਾਤ ਦਾ ਪਾਣੀ ਪੈ ਕੇ ਇਹਨਾਂ ਨੂੰ ਅਹ, ਕੱਟੀ ਜਾਏ, ਟੁੱਟ ਜੇ, ਜੋੜਾਂ ਤੋਂ ਲੱਥ ਕੇ ਤੇ ਥੱਲੇ ਡਿੱਗ ਪਏ ਤੇ ਸਾਰੇ ਹੀ ਜੀ ਦਾ, ਕਿਸੇ ਵੀ ਜੀ ਦਾ ਨੁਕਸਾਨ ਹੋ ਸਕਦਾ, ਕਿਉਂਕਿ ਪਾਣੀ ਤੇ ਇਸੇ ਥਾਂ ਹੀ ਲੰਘ ਕੇ ਜਾਣਾ ਤੇ ਜਦੋਂ ਵੀ ਲੰਘ ਕੇ ਜਾਣਾ, ਕੋਈ ਨਾ ਕੋਈ ਬੱਚਾ, ਜਵਾਨ, ਬੁੱਢਾ ਇਹਦੇ ਵਿੱਚ ਕਿਸੇ ਨਾ ਕਿਸੇ ਕੰਮ ਕਰਕੇ ਦਲ- ਦਹਿਲੀਜ਼ ਤੋਂ ਬਾਹਰ ਤੇ ਆਉਣਾ ਹੀ ਪੈਣਾ ਤੇ ਜਦੋਂ ਆਏਗਾ ਤੇ ਕੋਈ ਨੁਕਸਾਨ ਹੋ ਸਕਦਾ। ਇਹ ਤਾਰਾਂ ਵੀ ਮੋਟੀਆਂ ਅਹ, ਮਾਨ ਸਾਹਿਬ ਪਵਾਈਆਂ ਜਾਣ ਬਿਜਲੀ ਮਹਿਕਮੇ ਨੂੰ ਆਖ ਕੇ ਤੇ ਸਾਰੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਏ ਤਾਂ ਜੋ ਬਾਰ-ਬਾਰ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪੈ ਸਕੇ। ਅਹ, ਆਸ ਹੈ ਕਿ ਜਲਦੀ ਤੋਂ ਜਲਦੀ ਆਪ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰੋਗੇ। ਧੰਨਵਾਦ ਜੀ।